9 ਫਰਵਰੀ ਨੂੰ ਸਾਡੇ ਨਗਰ ਦੇ ਵਿੱਚ ਕੁਝ ਲੋਕ ਗੁੰਮਰਾਹ ਕਰਨ ਪ੍ਰਚਾਰ ਵਾਸਤੇ ਇੱਥੇ ਆਏ ਕਿ ਅਸੀਂ ਅਕਾਲੀ ਫੂਲਾ ਸਿੰਘ ਜੀ ਦੀ ਜੀਵਨੀ ਤੇ ਰਿਸਰਚ ਕਰਨੀ ਹੈ। ਉਹਨਾਂ ਨੇ ਅਕਾਲੀ ਫੂਲਾ ਸਿੰਘ ਨੂੰ ਟਾਰਗੇਟ ਕੀਤਾ ਕਿ ਇਹ ਜਿਹੜੇ ਹੈ ਮਜ੍ਹਬੀ ਸਿੱਖ ਬਰਾਦਰੀ ਨਾਲ ਸੰਬੰਧਿਤ ਨੇ। ਉਹਨਾਂ ਨੇ ਮਤਲਬ ਜਿਹੜਾ ਆਪਣਾ ਕੋਈ ਜਿਹੜਾ ਉਹਨਾਂ ਨੇ ਚੈਨਲ ਬਣਾਏ ਹੈ ਜਾਂ ਕੋਈ ਆਪਣੇ ਵੈਬਸਾਈਟ ਬਣਾਈਆਂ ਨੇ, ਉਹਨਾਂ ਦੇ ਉੱਪਰ ਉਹਨਾਂ ਨੇ ਅਕਾਲੀ ਫੂਲਾ ਸਿੰਘ ਜੀ ਨੂੰ ਜਿਹੜਾ ਮਜ੍ਹਬੀ ਸਿੰਘ ਦੱਸਿਆ। ਅਸੀਂ ਇਸ ਗੱਲ ਦੀ ਜਿਹੜੀ ਹੈ ਘੋਰ ਨਿੰਦਾ ਕਰਦੇ ਹਾਂ। ਹੋਰ ਵੀ ਕਈ ਫੇਸਬੁੱਕੀ ਵਿਦਵਾਨ ਨੇ ਜਿਹੜੇ ਅਕਾਲੀ ਫੂਲਾ ਸਿੰਘ ਬਾਰੇ ਕੋਈ ਇਸ ਤਰ੍ਹਾਂ ਦੀ ਭੱਦੀ ਜਿਹੜੀ ਸ਼ਬਦਾਵਲੀ ਜਾਂ ਟਿੱਪਣੀ ਵਰਤਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਜਨਮ ਨਗਰ ਦੇਹਲਾ ਸੀਹਾਂ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਵਿਖੇ ਸਮੁੱਚੀਆਂ ਸਿੱਖ ਸੰਗਤਾਂ ਇਕੱਤਰ ਹੋਈਆਂ ਨੇ ਔਰ ਅੱਜ ਸਾਡੇ ਦਰਮਿਆਨ ਯੂਨਾਈਟਿਡ ਜੱਟ ਫੈਡਰੇਸ਼ਨ ਇੰਡੀਆ, ਉਹਨਾਂ ਦੇ ਸੈਕਟਰੀ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ ਜੌਹਲ ਸਾਹਿਬ ਤੇ ਉਹਨਾਂ ਦੇ ਨਾਲ ਮੀਤ ਪ੍ਰਧਾਨ ਇੰਡੀਆ ਦੇ ਦਿਲਬਾਗ ਸਿੰਘ ਜੀ ਔਰ ਸਰਦਾਰ ਦਵਿੰਦਰ ਸਿੰਘ ਜੀ ਗਰੇਵਾਲ ਜੋ ਪੰਜਾਬ ਦੇ ਪ੍ਰਧਾਨ ਨੇ ਔਰ ਸਮੂਹ ਜੱਟ ਜਥੇਬੰਦੀ ਦੇ ਸਾਰੇ ਹੀ ਆਗੂ ਸਾਹਿਬਾਨ ਔਰ ਮੇਰੇ ਨਗਰ ਦੇ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ ਤੇ ਮੈਂਬਰ ਸਾਹਿਬਾਨ ਔਰ ਨਾਲ ਹੀ ਸਮੁੱਚੀ ਗ੍ਰਾਮ ਪੰਚਾਇਤ ਨਗਰ ਦੇਹਲਾ ਸੀਹਾਂ, ਮੈਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਕ ਬਹੁਤ ਹੀ ਗੰਭੀਰ ਮੁੱਦਾ ਜਿਹੜਾ ਸਾਡੇ ਲਈ ਬਣਿਆ ਸੀਗਾ, ਉਹਦੇ ਸੰਬੰਧ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ। ਕਿਉਂਕਿ ਪਿੱਛੇ 17 ਤਰੀਕ ਨੂੰ ਅਸੀਂ 17/7/2025 ਦੇ ਵਿੱਚ ਜਿਹੜਾ ਹੁਣ ਅਸੀਂ ਮਤਾ ਇੱਕ ਪਾਇਆ ਹੈ, ਜੋ ਪਿੰਡ ਦੇ ਵਿੱਚ ਗ੍ਰਾਮ ਸਭਾ ਅਸੀਂ ਬੁਲਾਈ ਗਈ, ਉਹਦੇ ਵਿੱਚ ਉਹ ਮਤਾ ਕਿਉਂ ਪਾਇਆ ਗਿਆ, ਉਹ ਮਤਾ ਪਾਉਣ ਦੀ ਕਿਉਂ ਲੋੜ ਪਈ? ਕਿਉਂਕਿ ਪਿਛਲੇ ਸਮੇਂ ਦੇ ਵਿੱਚ 9 ਫਰਵਰੀ ਨੂੰ ਸਾਡੇ ਨਗਰ ਦੇ ਵਿੱਚ ਕੁਝ ਲੋਕ ਗੁੰਮਰਾਹ ਕਰਨ ਪ੍ਰਚਾਰ ਵਾਸਤੇ ਇੱਥੇ ਆਏ, ਜਿਨ੍ਹਾਂ ਦੇ ਵਿੱਚ ਗੁਰਦਾਸ ਸਿੰਘ, ਜਗਦੀਸ਼ ਸਿੰਘ ਜੀਰਕਪੁਰ, ਉਹ ਇਹ ਕਹਿ ਕੇ ਗੁਰਦੁਆਰਾ ਕਮੇਟੀ ਨੂੰ ਉਹਨਾਂ ਨੇ ਆ ਕੇ ਮਿਲੇ ਕਿ ਅਸੀਂ ਅਕਾਲੀ ਫੂਲਾ ਸਿੰਘ ਜੀ ਦੀ ਜੀਵਨੀ ਤੇ ਰਿਸਰਚ ਕਰਨੀ ਹੈ। ਸੋ ਕਿਉਂਕਿ ਸਾਡੇ ਸਾਰੇ ਹੀ ਲੋਕ ਭੋਲੇ ਭਾਲੇ ਹੈ, ਦੇਖੋ ਜਦੋਂ ਰਿਸਰਚ ਕਰਨੀ ਹੈ ਤਾਂ ਬਹੁਤ ਵਧੀਆ ਗੱਲ ਹੈ, ਅਕਾਲੀ ਫੂਲਾ ਸਿੰਘ ਦੀ ਜੀਵਨੀ ਤੇ ਕੋਈ ਰਿਸਰਚ ਕਰਦਾ ਹੈ ਤਾਂ ਬਹੁਤ ਵਧੀਆ ਗੱਲ, ਮਾਣ ਵਾਲੀ ਗੱਲ ਹੈ। ਪਰੰਤੂ ਉਹ ਰਿਸਰਚ ਦੇ ਨਾਂ ਤੇ ਉਹਨਾਂ ਨੇ ਅਕਾਲੀ ਫੂਲਾ ਸਿੰਘ ਨੂੰ ਟਾਰਗੇਟ ਕੀਤਾ ਕਿ ਇਹ ਜਿਹੜੇ ਹੈ ਮਜ੍ਹਬੀ ਸਿੱਖ ਬਰਾਦਰੀ ਨਾਲ ਸੰਬੰਧਿਤ ਨੇ। ਜਦੋਂ ਸੋਸ਼ਲ ਮੀਡੀਆ ਤੇ ਅਸੀਂ ਸਾਰਿਆਂ ਨੇ ਦੇਖਿਆ ਤਾਂ ਸਾਰੇ ਹੀ ਨਗਰ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਿਆ, ਕਿਉਂਕਿ ਇਹ ਜਿਹੜਾ ਨਗਰ ਹੈ, ਇਹ ਨਗਰ ਸਰੌ ਜੱਟ ਸਿੱਖ ਦੇ ਨਾਲ ਸੰਬੰਧਿਤ ਅੱਜ ਵੀ 90% ਹੈ। ਤੇ ਸਾਡੇ ਨਗਰ ਦੇਹਲਾ ਸਿੰਘਾਂ ਦੇ ਵਿੱਚ ਜਿੰਨੇ ਵੀ ਕੋਈ ਮਜ੍ਹਬੀ ਸਿੰਘ ਬਰਾਦਰੀ ਦੇ ਵਿੱਚ ਲੋਕ ਨੇ ਤੇ ਰਮਦਾਸੀਆ ਸਿੰਘ ਨੇ ਜਿਹੜੇ, ਉਹ ਬਹੁ ਗਿਣਤੀ, ਜਿਵੇਂ ਸਾਡੇ ਸੁਨਾਮੀ ਵਸਦੇ ਆ ਰਮਦਾਸੀ ਸਿੰਘ ਨੇ ਤੇ ਮਜ੍ਹਬੀ ਸਿੰਘ ਨੇ, ਉਹ ਵੱਖ-ਵੱਖ ਨਗਰਾਂ ਤੋਂ ਆਏ ਹੋਏ ਆ ਪੁਰਾਣੇ ਸਮੇਂ ਦੇ ਵਿੱਚ। ਪਰੰਤੂ ਮੈਂ ਇਸ ਗੱਲ ਦਾ ਚੈਲੰਜ ਵੀ ਕਰਦਾ ਕਿ ਅਗਰ ਕਿਸੇ ਨੂੰ ਆਪਣੀ ਫੈਮਿਲੀ ਦੇ ਇਤਿਹਾਸ ਦਾ ਕੁਝ ਪਤਾ ਹੈ, ਕਿੰਨੇ ਸਾਲ ਤੋਂ ਲੈ ਕੇ ਪਤਾ ਹੈ, ਉਹ ਸਾਡੇ ਨਾਲ ਸਾਂਝਾ ਕਰ ਸਕਦਾ ਹੈ। ਪਰੰਤੂ ਮੈਂ ਬਤੌਰ ਇਸ ਨਗਰ ਦਾ ਸਰਪੰਚ ਹੋਣ ਦੇ ਨਾਤੇ ਜਿਹੜੀ ਗ੍ਰਾਮ ਸਭਾ ਵੀ ਬੁਲਾਈ, ਉਹਦੇ ਵਿੱਚ ਬਹੁ ਗਿਣਤੀ ਲੋਕਾਂ ਨੇ ਆ ਕੇ ਸਾਡਾ ਜਿਹੜਾ ਸਾਥ ਦਿੱਤਾ, ਸਮੁੱਚਾ ਨਗਰ ਇਕੱਠਾ ਹੋਇਆ। ਕਿਉਂਕਿ ਮੈਂ, ਮੇਰੀ ਫੈਮਿਲੀ ਜਸਪਾਲ ਸਿੰਘ ਸੁਪੁੱਤਰ ਸਰਦਾਰ ਮਿਸਰਾ ਸਿੰਘ, ਮੇਰੀ ਆਪਣੀ ਫੈਮਿਲੀ ਦਾ ਜਿਹੜਾ ਇਤਿਹਾਸ ਹੈ ਉਹ ਮੈਂ 1822 ਤੋਂ ਲੈ ਕੇ ਜਾਣਦਾ। 1822 ਦੇ ਵਿੱਚ ਸਾਡੇ ਬਜ਼ੁਰਗ ਹੋਏ ਹੈ ਬਾਬਾ ਡੱਲਾ ਸਿੰਘ। ਬਾਬਾ ਡੱਲਾ ਸਿੰਘ ਦੇ ਸੁਪੁੱਤਰ ਸਨ ਸਰਦਾਰ ਸਮੁੰਦ ਸਿੰਘ। ਸਮੁੰਦ ਸਿੰਘ ਦੇ ਸੱਤ ਸੁਪੁੱਤਰ ਸਨ, ਜਿਨ੍ਹਾਂ ਦੇ ਵਿੱਚੋਂ ਅਸੀਂ ਬਾਬਾ ਉਦੇ ਸਿੰਘ ਦੀ ਔਲਾਦ। ਉਦੇ ਸਿੰਘ ਦੇ ਜਿਹੜੇ ਸੁਪੁੱਤਰ ਸਨ ਉਹ ਸਰਦਾਰ ਕਿਸ਼ਨ ਸਿੰਘ, ਕਿਸ਼ਨ ਸਿੰਘ ਦੇ ਸੁਪੁੱਤਰ ਸਨ ਸਰਦਾਰ ਸਾਧੂ ਸਿੰਘ, ਔਰ ਸਾਧੂ ਸਿੰਘ ਦੇ ਜਿਹੜੇ ਸੁਪੁੱਤਰ ਸਨ ਮੇਰੇ ਤਾਇਆ ਜੀ ਸਰਦਾਰ ਨਛੱਤਰ ਸਿੰਘ ਔਰ ਮੇਰੇ ਫਾਦਰ ਸਾਹਿਬ ਸਵਰਗੀ ਸਰਦਾਰ ਮਿਸਰਾ ਸਿੰਘ, ਔਰ ਮੈਂ ਉਹਨਾਂ ਦਾ ਬੇਟਾ ਸਰਦਾਰ ਜਸਪਾਲ ਸਿੰਘ ਤੇ ਮੇਰਾ ਛੋਟਾ ਭਰਾ ਗੁਰਦੀਪ ਸਿੰਘ ਗੋਰਾ ਔਰ ਅੱਗੇ ਮੇਰੇ ਬੱਚੇ। ਸੋ ਸਾਨੂੰ ਸਾਡੀਆਂ ਫੈਮਲੀਆਂ ਦੇ ਇਤਿਹਾਸ ਬਾਰੇ ਪਤਾ ਹੈ। ਸੋ ਐਵੇਂ ਆ ਕੇ ਕੋਈ ਬੰਦਾ, ਜਿਹੜੇ ਲੋਕਾਂ ਨੇ ਇੱਥੇ ਆ ਕੇ ਉਹ ਗੁੰਮਰਾਹਕੁਨ ਪ੍ਰਚਾਰ ਕੀਤਾ ਜਾਂ ਫੇਸਬੁੱਕਾਂ ਦੇ ਉੱਤੇ ਪਾਇਆ, ਉਹਨਾਂ ਦਾ ਮੇਨ ਮੋਟਿਵ ਕੀ ਸੀ? ਕਿਉਂਕਿ ਅਸੀਂ ਇੱਥੇ ਜਦੋਂ ਆਏ, ਕਹਿੰਦੇ ਜੀ ਇੱਥੋਂ ਦੀ ਲੋਕੇਸ਼ਨ ਬੜੀ ਅੱਛੀ ਹੈ, ਬੜਾ ਸ਼ਾਂਤ ਮਾਹੌਲ ਹੈ, ਬੜੀ ਸੋਹਣੀ ਆਲੀਸ਼ਾਨ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਤੇ ਤੁਹਾਡੇ ਕੋਲੇ ਵਧੀਆ ਕਮਾਈ ਦਾ ਸਾਧਨ ਵੀ ਹੈ। ਇਹ ਵਰਡ ਉਹਨਾਂ ਦੇ ਸਨ। ਤੇ ਤੁਹਾਡੇ ਕੋਲੇ 6-7 ਏਕੜ ਜ਼ਮੀਨ ਵੀ ਹੈਗੀ ਗੁਰਦੁਆਰਾ ਸਾਹਿਬ ਕੋਲ। ਸੋ ਉਹਨਾਂ ਨੇ ਉਹ ਉਸ ਨਜ਼ਰੀਏ ਦੇ ਨਾਲ ਜਿਹੜਾ ਹੈ ਇਹ ਇੱਥੇ ਆਪਦੇ ਜਿਹੜੀ ਹੈ ਇਹ ਗੱਲਾਂ ਬਾਤਾਂ ਕੀਤੀਆਂ। ਤੇ 29 ਮਾਰਚ ਨੂੰ ਜਦੋਂ ਸਾਡਾ 12, 13, 14 ਮਾਰਚ ਨੂੰ ਸਮਾਗਮ ਖਤਮ ਹੋ ਜਾਂਦਾ ਹੈ, ਉਸ ਤੋਂ ਬਾਅਦ 29 ਮਾਰਚ ਨੂੰ ਕੁਲਵਿੰਦਰ ਸਿੰਘ, ਜਿਹੜੇ ਆਪਣੇ ਆਪ ਨੂੰ 96 ਕਰੋੜੀ ਦੱਸਦੇ ਆ, ਜੋ ਚੌਂਤਾ ਕਲਾਂ ਚਮਕੌਰ ਸਾਹਿਬ ਤੋਂ ਨੇ, ਉਹਨਾਂ ਦੇ ਨਾਲ ਵੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਲਗਭਗ ਤਿੰਨ ਚਾਰ ਗੱਡੀਆਂ ਦੇ ਵਿੱਚ ਕੋਈ 20 ਕੁ ਦੇ ਲਗਭਗ, 15-20 ਦੇ ਲਗਭਗ ਸਿੰਘ ਆਏ। ਚਲੋ ਆਏ ਇੱਥੇ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਨੂੰ ਸਨਮਾਨ ਕੀਤਾ, ਚਾਹ ਪਾਣੀ ਪੁੱਛਿਆ ਤੇ ਚਾਹ ਪਾਣੀ ਦਿੱਤਾ। ਪਰੰਤੂ ਉਸ ਸਮੇਂ ਇਸ ਮੁੱਦੇ ਤੇ ਕਦੇ ਕੋਈ ਇਦਾਂ ਦਾ ਗੰਭੀਰ ਕੋਈ ਵਿਚਾਰ ਨਹੀਂ ਹੋਇਆ ਕਿ ਉਹ ਇਸ ਤਰ੍ਹਾਂ ਨੇ, ਇਸ ਤਰ੍ਹਾਂ ਨੇ। ਜਿਹੜੇ ਰਿਸਰਚ ਕਰਨ ਆਏ ਸੀ, ਉਹਨਾਂ ਨੇ ਮਤਲਬ ਜਿਹੜਾ ਆਪਣਾ ਕੋਈ ਜਿਹੜਾ ਉਹਨਾਂ ਨੇ ਚੈਨਲ ਬਣਾਏ ਹੈ ਜਾਂ ਕੋਈ ਆਪਣੇ ਕੋਈ ਵੈਬਸਾਈਟ ਬਣਾਈਆਂ ਨੇ, ਉਹਨਾਂ ਦੇ ਉੱਪਰ ਉਹਨਾਂ ਨੇ ਅਕਾਲੀ ਫੂਲਾ ਸਿੰਘ ਜੀ ਨੂੰ ਜਿਹੜਾ ਮਜ੍ਹਬੀ ਸਿੰਘ ਦੱਸਿਆ, ਤਾਂ ਉਸ ਦੀ ਅਸੀਂ, ਮੈਂ ਇਸ ਨਗਰ ਦਾ ਸਰਪੰਚ ਹੋਣ ਦੇ ਨਾਤੇ ਔਰ ਇਸ ਨਗਰ ਦੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮੇਰੇ ਨਗਰ ਦੇ ਸਾਰੇ ਹੀ ਸਿਆਣੇ ਸੂਝਵਾਨ ਆਗੂ ਸਾਹਿਬਾਨ ਔਰ ਸਮੁੱਚੀ ਗ੍ਰਾਮ ਪੰਚਾਇਤ, ਅਸੀਂ ਇਸ ਗੱਲ ਦੀ ਜਿਹੜੀ ਹੈ ਘੋਰ ਨਿੰਦਾ ਕਰਦੇ ਹਾਂ ਕਿ ਉਹਨਾਂ ਨੇ ਜੋ ਇਹ ਕੀਤਾ, ਉਹ ਆ ਕੇ ਆਪਣਾ ਹੋਰ ਵੀ ਕਈ ਫੇਸਬੁੱਕੀ ਵਿਦਵਾਨ ਨੇ ਜਿਹੜੇ ਅਕਾਲੀ ਫੂਲਾ ਸਿੰਘ ਬਾਰੇ ਕੋਈ ਇਸ ਤਰ੍ਹਾਂ ਦੀ ਭੱਦੀ ਜਿਹੜੀ ਸ਼ਬਦਾਵਲੀ ਜਾਂ ਟਿੱਪਣੀ ਵਰਤਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਕਾਲੀ ਫੂਲਾ ਸਿੰਘ ਜੀ ਜਿਹੜੇ ਆ ਉਹ ਇਦਾਂ ਦੇ ਯੋਧੇ ਜਰਨੈਲ ਹੋਏ ਜਿਨ੍ਹਾਂ ਨੇ ਉਸ ਸਮੇਂ ਦੇ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਜਿਹੜਾ ਬਹੁਤ ਵਧੀਆ ਜਿਹੜਾ ਬਾਦਸ਼ਾਹ, ਜਿਨ੍ਹਾਂ ਦਾ ਮਤਲਬ ਰਾਜ ਦੇ ਵਿੱਚ ਕਦੇ ਵੀ ਕਦੇ ਕਿਸੇ ਨੂੰ ਕੋਈ ਫਾਂਸੀ ਨਹੀਂ ਲੱਗੀ, ਕਦੇ ਵੀ ਕਿਸੇ ਨੂੰ ਕੋਈ ਚੋਰੀ ਨਹੀਂ ਹੋਈ, ਕੋਈ ਸਜ਼ਾ ਨਹੀਂ ਕਿਸੇ ਨੂੰ ਹੋਈ, ਉਸ ਰਾਜੇ ਨੂੰ ਵੀ ਸਜ਼ਾ ਦੇਣ ਵਾਲੇ ਹੋਏ ਆ ਅਕਾਲੀ ਫੂਲਾ ਸਿੰਘ। ਔਰ ਅਸੀਂ ਉਸ ਨਗਰ ਦੇ ਵਸਨੀਕ ਹਾਂ, ਸਾਡੇ ਲਈ ਇਹ ਮਾਣ ਵਾਲੀ ਗੱਲ ਹੈ। ਔਰ ਸਾਡੇ ਦਰਮਿਆਨ ਜਿਹੜੇ ਵੀਰ ਪਹੁੰਚੇ ਹੈ, ਅਸੀਂ ਇਹਨਾਂ ਦਾ ਵੀ ਧੰਨਵਾਦ ਆ ਕਿ ਇਹਨਾਂ ਨੇ ਵੀ ਇਹ ਗੱਲ ਆਖੀ ਵੀ ਇਹ ਧਰਤੀ ਧੰਨ ਹੈ ਜਿਸ ਧਰਤੀ ਨੇ ਇਦਾਂ ਦੇ ਯੋਧੇ ਜਰਨੈਲ ਨੂੰ ਜਿਹੜਾ ਜਨਮ ਦਿੱਤਾ। ਠੀਕ ਹੈ, ਚਾਹੇ ਸਿੱਖ ਧਰਮ ਦੇ ਵਿੱਚ ਜਾਤ ਪਾਤ ਦਾ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਪਰੰਤੂ ਦੇਖੋ, ਅਗਰ ਤੁਸੀਂ ਕਿਸੇ ਨੂੰ ਟਾਰਗੇਟ ਇਦਾਂ ਕਰੋਗੇ ਤਾਂ ਉਹ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਸਰੌਆਂ ਦੇ ਸੱਤ ਪਿੰਡ ਅੱਜ ਵੀ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਬਹੁਤ ਗਿਣਤੀ ਸਾਰੇ ਪਿੰਡਾਂ ਦੇ ਵਿੱਚ 80 ਤੋਂ ਲੈ ਕੇ 90% ਜਿਹੜਾ ਹੈ ਉਹ ਜੱਟ ਸਿੱਖ ਸਰੌ ਨੇ। ਸੋ ਅਗਰ ਕੋਈ ਇਦਾਂ ਦੇ ਕਮੈਂਟ ਕੋਈ ਕਰੂਗਾ, ਉਹ ਅਸੀਂ ਕੋਸ਼ਿਸ਼ ਕਰਨੀ ਅਸੀਂ ਨੇ, ਜੇ ਅਗਰ ਸਾਨੂੰ ਉਹ ਦੁਬਾਰਾ ਵੀ ਉਹ ਆਪਣੀ ਇਸ ਗੱਲਾਂ ਤੋਂ ਬਾਜ਼ ਨਾ ਆਏ ਤਾਂ ਅਸੀਂ ਕਾਨੂੰਨੀ ਪ੍ਰਕਿਰਿਆ ਵੀ ਜਿਹੜੀ ਅਪਣਾਵਾਂਗੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਸ ਦੇ ਸੰਬੰਧ ਵਿੱਚ ਮਿਲਾਂਗੇ। ਅਗਰ ਜ਼ਰੂਰਤ ਪਈ ਤਾਂ ਅਸੀਂ ਪ੍ਰਧਾਨ ਮੰਤਰੀ ਨੂੰ ਵੀ ਇਸ ਸੰਬੰਧ ਦੇ ਵਿੱਚ ਮਿਲ ਸਕਦੇ ਹਾਂ, ਕਿਉਂਕਿ ਇਹ ਸਾਡੀ ਹੋਂਦ ਦੀ ਲੜਾਈ ਹੈ। ਇਹ ਸਾਡੇ ਸ਼ਹੀਦ ਚਾਹੇ ਸਾਰਿਆਂ ਦੇ ਸਾਂਝੇ ਹੁੰਦੇ ਆ, ਪਰੰਤੂ ਇਹ ਨਹੀਂ ਨਾ ਕਿਸੇ ਦੇ ਬਾਪੂ ਤੇ ਆ ਕੇ ਕੋਈ ਬੰਦਾ ਟਿੱਪਣੀ ਕਰੇ ਤੇ ਉਹਦੀ ਔਲਾਦ ਚੁੱਪ ਕਰਕੇ ਸਾਰਾ ਕੁਝ ਸੁਣੇ, ਇਹ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਇੰਨੀ ਇੱਕ ਬੇਨਤੀ ਨਾਲ ਜਿੰਨੀਆਂ ਵੀ ਸਿੱਖ ਸੰਗਤਾਂ ਆਈਆਂ ਨੇ, ਕਿਉਂਕਿ ਸਾਡੇ ਕੋਲੇ ਜਿਹੜਾ ਹੈ ਗ੍ਰਾਮ ਸਭਾ ਜਿਹੜੀ ਸੀ ਸੱਦੀ ਗਈ ਸੀ, ਉਹਦੇ ਗ੍ਰਾਮ ਸਭਾ ਦੇ ਵਿੱਚ ਵੀ ਅਸੀਂ ਜਿਹੜਾ ਇਜਲਾਸ ਸੱਦਿਆ ਗਿਆ, ਉਹਦੇ ਵਿੱਚ ਅਸੀਂ ਨੇ ਬਤੌਰ ਜਿਹੜਾ ਹੈ ਇਹ ਆਪਣੀ ਜਿਹੜੀ ਇਹਦੀ ਕਾਰਵਾਈ ਦੇ ਵਿੱਚ ਜਿਹੜਾ ਹੈ ਅਸੀਂ ਉਹਦਾ ਮਤਾ ਪਾਇਆ ਗਿਆ। ਮਤਾ ਲਿਖਣ ਦੇ ਸੰਬੰਧ ਦੇ ਵਿੱਚ ਜਿਹੜੇ ਸਾਡੇ ਕੋਲੇ ਸੈਕਟਰੀ ਸਾਹਿਬਾਨ ਔਰ ਸਾਡੇ ਬੀਡੀਪੀਓ ਦਫ਼ਤਰ ਤੋਂ ਪੰਚਾਇਤ ਅਫਸਰ ਸਾਹਿਬਾਨ ਜਿਹੜੇ ਆ, ਉਹ ਵੀ ਸਾਡੇ ਦਰਮਿਆਨ ਆਏ ਤੇ ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਜਿਹੜਾ ਮਤੇ ਨੂੰ ਜਿਹੜਾ ਹੈ ਉਹ ਆਪਣੇ ਕੈਮਰੇ ਦੇ ਵਿੱਚ ਕੈਦ ਕਰਨ। ਇਹ ਜਿਹੜਾ ਮਤਾ ਸਾਡੀ ਸਮੁੱਚੀ ਜਿਹੜੀ ਗ੍ਰਾਮ ਸਭਾ ਜਿਹੜੀ ਸੱਦੀ ਗਈ ਨਗਰ ਦੇ ਵਿੱਚ 17/7 ਨੂੰ, ਉਹਦੇ ਵਿੱਚ ਅਸੀਂ ਮਤਾ ਪਾਇਆ ਗਿਆ। ਔਰ ਦੂਸਰਾ ਮਤਾ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਦੇਹਲਾ ਸਿੰਘਾਂ ਦੀ, ਉਹਨਾਂ ਵੱਲੋਂ ਵੀ ਆਪਣੇ ਜਿਹੜਾ ਰਜਿਸਟਰ ਦੇ ਵਿੱਚ ਜਿਹੜਾ ਮਤਾ ਪਾਇਆ ਗਿਆ, ਮੈਂ ਉਹ ਵੀ ਤੁਹਾਨੂੰ ਬੇਨਤੀ ਕਰੂੰਗਾ ਕਿ ਉਹ ਵੀ ਜਿਹੜਾ ਹੈ ਕੈਮਰੇ ਦੇ ਵਿੱਚ ਤੁਸੀਂ ਜਿਹੜਾ ਉਹ ਕੈਦ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਆਹ ਜਿਹੜਾ ਰਜਿਸਟਰ ਹੈ, ਇਹ ਮਤਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੇਹਲਾ ਸਿੰਘਾਂ ਦੇ ਜਨਮ ਸਥਾਨ ਤੋਂ ਇਹ ਜਿਹੜਾ ਮਤਾ ਪਾਇਆ ਗਿਆ ਤੇ ਆਪਾਂ ਨੇ ਇਹ ਤਾਂ ਮਤਾ ਲਿਖਿਆ ਤੇ ਇਹਦੇ ਵਿੱਚ ਜਿਹੜਾ ਸਮੁੱਚੀਆਂ ਸਿੱਖ ਸੰਗਤਾਂ ਨੇ ਜਿਹੜਾ ਸਾਈਨ ਅੰਗੂਠੇ ਕਰਕੇ ਜਿਹੜਾ ਉਹ ਸਾਰੇ ਇਹਨਾਂ ਦੇ ਵਿੱਚ
ਇਹ ਇਕੱਲੇ ਜੱਟ ਸਿੱਖਾਂ ਦੇ ਆ ਕਿ ਵਿੱਚ ਹੋਰ ਵੀ ਜਾਤਾਂ ਵਾਲੇ?
ਨਹੀਂ, ਇਹ ਸਾਰੀਆਂ ਜਾਤਾਂ ਦੇ ਨਾਲ ਸੰਬੰਧਿਤ ਨੇ ਜੀ।
ਠੀਕ ਹੈ।
ਸਾਡੇ ਨਗਰ ਦੇ ਵਿੱਚ ਇਹ ਵੀ ਮਾਣ ਵਾਲੀ ਗੱਲ ਹੈ ਕਿ ਸਾਡਾ ਸਾਥ ਮਜ੍ਹਬੀ ਸਿੰਘਾਂ ਨੇ ਔਰ ਰਮਦਾਸੀ ਸਿੰਘਾਂ ਨੇ ਵੀ ਇਸ ਗੱਲ ਕਰਕੇ ਦਿੱਤਾ ਕਿ ਉਹ ਕਹਿੰਦੇ ਵੀ ਸਾਡੇ ਨਗਰ ਦੇ ਵਿੱਚ ਆ ਕੇ ਅਗਰ ਕੋਈ ਵੀ ਬੰਦਾ ਆ ਕੇ ਕੋਈ ਇਦਾਂ ਦੀ ਗੱਲ ਕਰੂਗਾ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ।
50% ਉਹਨਾਂ ਦੇ ਸਾਈਨ
ਸਾਡਾ ਸਮੂਹ ਨਗਰ ਇੱਕ ਹੈ, ਸਾਡੇ ਇੱਕੋ ਹੀ ਸਥਾਨ ਅਕਾਲੀ ਫੂਲਾ ਸਿੰਘ ਦਾ ਜਿਹੜਾ ਬਣਿਆ ਹੋਇਆ ਹੈ। ਤੇ ਇਸ ਲਈ ਅਸੀਂ ਉਹਨਾਂ ਲੋਕਾਂ ਨੂੰ ਦੁਬਾਰਾ ਫਿਰ ਸਖਤ ਤਾੜਨਾ ਕਰਦੇ ਹਾਂ ਕਿ ਅਸੀਂ ਉਸ ਸ਼ਹੀਦ ਦੇ ਵਾਰਸ ਹਾਂ।
ਬੰਸਾਵਲੀ ਨਹੀਂ ਖਰਾਬ ਹੋਣ ਦੇਵਾਂਗੇ।
ਤੇ ਅਗਰ ਸਾਡੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਜਾਤੀਵਾਦ ਵਾਲੀ ਗੱਲਬਾਤ ਕੋਈ ਬਾਹਰੋਂ ਆ ਕੇ ਬੰਦਾ ਕਰੂਗਾ, ਉਹ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਦੇ ਵੀ ਇਹ ਗੱਲ ਧਿਆਨ ਦੇ ਵਿੱਚ ਹੈ, ਕਿਉਂਕਿ ਸਾਡੇ ਇਲਾਕੇ ਦੇ ਡੀਐਸਪੀ ਸਾਹਿਬ ਔਰ ਐਸਐਚਓ ਸਾਹਿਬ ਔਰ ਇੰਟੈਲੀਜੈਂਸ ਜਿਹੜੀ ਸਾਡੇ ਤੋਂ ਹਰ ਰੋਜ਼ ਇਸ ਗੱਲ ਦੀ ਰਿਪੋਰਟ ਵੀ ਮੰਗ ਰਹੀ ਹੈ ਤੇ ਅਸੀਂ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਅਗਰ ਕੋਈ ਬਾਹਰੋਂ ਆ ਕੇ ਬੰਦਾ ਆਪਣੇ ਇਲਾਕੇ ਦੇ ਵਿੱਚ ਇਸ ਨਗਰ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਤੁਸੀਂ ਸਾਨੂੰ ਦੱਸਿਓ, ਤਾਂ ਅਸੀਂ ਉਹਨਾਂ ਤੇ ਪਰਚਾ ਪਾ ਕੇ ਤੇ ਜਿਹੜੇ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜੋ ਕਾਰਵਾਈ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਤੇ ਅਗਰ ਉਹ ਬੰਦੇ ਇਦਾਂ ਸਮਝਦੇ ਆ ਤਾਂ ਉਹ ਸਾਡੇ ਨਗਰ ਦੇ ਵਿੱਚ ਆਉਣ, ਤਾਂ ਅਸੀਂ ਉਹ ਕਾਨੂੰਨੀ ਪ੍ਰਕਿਰਿਆ ਵੀ ਅਪਣਾਵਾਂਗੇ ਤੇ ਉਹਨਾਂ ਤੇ ਅਸੀਂ ਕਾਰਵਾਈ ਵੀ ਕਰਵਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।